ਅੱਜ ਚੈਂਬਰ ਵੱਲੋਂ ਇਹ ਫੋਰਟੀਨਥ ਕਾਇਜ਼ਨ ਕੰਪੀਟੀਸ਼ਨ ਰੱਖਿਆ ਗਿਆ ਔਰ ਮੈਨੂੰ ਦੱਸ ਕੇ ਬੜੀ ਖੁਸ਼ੀ ਹੋਏਗੀ, ਇਹਦਾ ਬੜਾ ਓਵਰਵੇਲਮਿੰਗ ਰਿਸਪੌਂਸ ਹੈ। ਇਹਦੇ 'ਚ ਉਨਤਾਲੀ ਉਨਤਾਲੀ ਟੀਮਸ ਪਾਰਟੀਸਪੇਟ ਕਰ ਰਹੀਆਂ। ਉਹਦੇ 'ਚ ਇੱਕ ਨੈਸ਼ਨਲ ਕਾਇਜ਼ਨ ਕੰਪੀਟੀਸ਼ਨ ਹੈ। ਇਹਦੇ 'ਚ ਪੂਰੇ ਹਿੰਦੁਸਤਾਨ ਤੋਂ ਟੀਮਸ ਆਈਆਂ, ਔਰੰਗਾਬਾਦ ਤੋਂ ਟੀਮ ਆਈ ਹੈ, ਊਨੇ ਤੋਂ ਟੀਮ ਆਈ ਹੈ, ਈਵਨ ਐਨ ਸੀ ਆਰ ਤੋਂ, ਫਰੀਦਾਬਾਦ ਤੋਂ ਟੀਮਸ ਆਈਆਂ। ਔਰ ਇਹ ਚੌਦਾਂ ਸਾਲ ਪਹਿਲਾਂ ਸ਼ੁਰੂ ਕੀਤਾ ਸੀ, ਉਦੋਂ ਇੱਕ ਨਵਾਂ ਕਨਸੈਪਟ ਸੀ ਔਰ ਇਹ ਦਿਨ ਬ ਦਿਨ ਲੋਕਾਂ ਨੂੰ ਇਹਦਾ ਬੈਨੀਫਿਟ ਪਤਾ ਲੱਗਦਾ। ਤੁਸੀਂ ਜਿੱਦਾਂ ਕਿ ਪ੍ਰੈਜੈਂਟੇਸ਼ਨ ਦੇਖੀਆਂ ਹੋਣੀਆਂ, ਇਹਦੀ ਪ੍ਰੋਡਕਟਿਵਿਟੀ ਇੰਪਰੂਵਮੈਂਟ, ਕੁਆਲਿਟੀ ਇੰਪਰੂਵਮੈਂਟ, ਔਰ ਇਹਦਾ ਜਿਹੜੀ ਵੀ ਟੀਮ ਜਿੱਤ ਕੇ ਜਾਂਦੀ ਹੈ, ਉਹ ਜਦੋਂ ਵੀ ਕੋਈ ਉਹਨਾਂ ਦਾ ਕਸਟਮਰ ਆਉਂਦਾ, ਉਹਨੂੰ ਇਹ ਦੱਸ ਸਕਦੀ ਹੈ ਵੀ ਅਸੀਂ ਕਾਇਜ਼ਨ ਕੰਪੀਟੀਸ਼ਨ ਕਲਚਰ ਸਾਡੀ ਆਰਗੇਨਾਈਜੇਸ਼ਨ 'ਚ ਹੈਗਾ, ਔਰ ਇਹਦਾ ਉਹਨਾਂ ਨੂੰ ਮਾਰਕੀਟਿੰਗ ਲਈ ਔਰ ਇੰਪਰੂਵਮੈਂਟ ਲਈ ਬੜੀ ਐਡਵਾਂਟੇਜ ਹੁੰਦਾ।
ਸਰ, ਲੱਗਦਾ ਵਾ ਕਿ ਇਹਨਾਂ ਨਾਲ ਇੱਕ ਇੰਡਸਟਰੀ ਨੂੰ ਬੂਮ ਵੀ ਮਿਲਦਾ ਵਾ?
ਇਹਦੇ ਨਾਲ ਇੰਡਸਟਰੀ ਨੂੰ ਬੂਮ ਮਿਲੇਗਾ। ਦੇਖੋ, ਇੰਡਸਟਰੀ ਬੜੇ ਮਾੜੇ ਦੌਰ 'ਚੋਂ ਲੰਘ ਰਹੀ ਹੈ। ਇਹਦੇ 'ਚ ਜਿਹੜੀ ਕਾਸਟ ਘਟਾਉਣ ਲਈ ਜਿਹੜਾ ਇਹ ਦੇਖੋ, ਇਹ ਜਿਹੜਾ ਮੇਨ ਕਾਇਜ਼ਨ ਪ੍ਰੈਜ਼ੈਂਟ ਹੁੰਦਾ ਨਾ, ਇਹ ਜਿਹੜੇ ਬੰਦੇ ਵਰਕਸ਼ਾਪ 'ਚ ਰਹਿੰਦੇ ਆ ਜਾਂ ਜਿਹੜੇ ਸ਼ਾਪ ਫਲੋਰ 'ਤੇ ਕੰਮ ਕਰਦੇ ਆ, ਚਾਹੇ ਉਹ ਸੁਪਰਵਾਈਜ਼ਰ ਹੈ, ਚਾਹੇ ਉਹ ਵਰਕਰ ਹੈ, ਉਹ ਕਾਇਜ਼ਨ ਕੰਪੀਟੀਸ਼ਨ ਇਹ ਪ੍ਰੈਜ਼ੈਂਟ ਕਰਦੇ ਆ ਔਰ ਉਹਨਾਂ ਨੂੰ ਜਾ ਕੇ ਉਹ ਉਹਨਾਂ ਨੂੰ ਬੜੀ ਇੱਕ ਮੋਟੀਵੇਸ਼ਨ ਮਿਲਦੀ ਹੈ ਵੀ ਅਸੀਂ ਉੱਥੇ ਜਾ ਕੇ ਕਾਇਜ਼ਨ ਪ੍ਰੈਜ਼ੈਂਟ ਕੀਤਾ। ਔਰ ਉਹਦੇ ਨਾਲ ਜਿਹੜੀ ਬਾਕੀ ਜਿਹੜਾ ਇੱਕ ਦੇਖੋ, ਜਿਹੜੀ ਜਾਪਾਨ ਨੇ ਕਿੱਦਾਂ ਇੰਪਰੂਵਮੈਂਟ ਕੀਤੀ ਹੈ, ਉੱਥੇ ਇੱਦਾਂ ਵੀ ਜਾਪਾਨ ਦੇ ਵਿੱਚ ਜਿੱਦਾਂ ਕਿ ਅੱਛੀਆਂ ਜਿਹੜੀਆਂ ਬਹੁਤ ਵੱਡੀਆਂ ਕੰਪਨੀਆਂ, ਟੋਇਟਾ ਵਰਗੀਆਂ, ਸੋਨੀ ਵਰਗੀਆਂ, ਉੱਥੇ ਪਰ ਇੰਪਲਾਈ ਇੱਕ ਕਾਇਜ਼ਨ ਜਾਂ ਪਰ ਇੰਪਲਾਈ ਦੋ ਕਾਇਜ਼ਨ ਦਾ ਫੈਸ਼ਨ। ਜੇ ਫੈਕਟਰੀ 'ਚ ਕਾਇਜ਼ਨ ਹੈ ਸਮਾਲ ਇੰਪਰੂਵਮੈਂਟ, ਜੇ ਹਰ ਵਰਕਰ ਛੋਟੀ ਛੋਟੀ ਇੰਪਰੂਵਮੈਂਟ ਵੱਲ ਗੱਲ ਕਰੇਗਾ ਤਾਂ ਉਹ ਕੰਪਨੀ ਦੀ ਪ੍ਰੋਫਿਟੇਬਿਲਟੀ ਔਰ ਉਹਦੀ ਪ੍ਰੋਡਕਟਿਵਿਟੀ ਕਿੱਥੇ ਪਹੁੰਚ ਜਾਏਗੀ।
ਕਹਿ ਸਕਦੇ ਹਾਂ ਕਿ ਇਹਨਾਂ ਨਾਲ ਜਿਹੜੇ ਲੇਬਰ ਹੈਗੀ ਹੈ, ਉਹਨਾਂ ਦਾ ਵੀ ਮਨੋਬਲ ਵੱਧਦਾ ਵਾ?
ਲੇਬਰ ਦਾ ਮਨੋਬਲ ਵੱਧਦਾ ਔਰ ਜਿਹੜਾ ਇੱਕ ਇੰਪਰੂਵਮੈਂਟ ਦਾ ਕਲਚਰ ਹੈ, ਉਹਦੇ ਨਾਲ ਦੇਖੋ ਕੰਪਨੀਆਂ ਨੇ ਇਦਾਂ ਹੀ ਕਰ ਕਰਕੇ ਜਿਹੜੀ ਟੋਇਟਾ ਉਹ ਨੰਬਰ ਵਨ ਕਾਰ ਮੇਕਰ ਬਣ ਗਿਆ।
ਆ ਕਹਿ ਸਕਦੇ ਹਾਂ ਆਉਣ ਵਾਲੇ ਦਿਨਾਂ 'ਚ ਪ- Punjab ਦੀ ਇੰਡਸਟਰੀ ਫਿਰ ਦੁਬਾਰਾ ਤੋਂ ਇੱਕ ਅੱਛੇ ਲੈਵਲ ਤੇ?
ਹਾਂ, ਜੇ ਦੇਖੋ ਸਿਸਟਮ ਵਾਈਜ਼ ਅਸੀਂ Punjab ਦੀ ਇੰਡਸਟਰੀ ਨੂੰ ਮਤਲਬ ਦੁਨੀਆ ਦੇ ਨਾਲ ਬਰਾਬਰ ਲੈ ਆਂਦਾ। ਕੋਈ ਇਹ ਨਹੀਂ ਕਹਿ ਸਕਦਾ ਵੀ ਲੁਧਿਆਣੇ ਦੀ ਇੰਡਸਟਰੀ ਬੜੀ ਪਿੱਛੇ ਰਹਿ ਗਈ ਜਾਂ ਉਹ ਬੜੀ ਜੁਗਾੜੀ ਇੰਡਸਟਰੀ ਹੈ ਜਾਂ ਉਹ ਅਨਸਿਸਟਮੈਟਿਕ ਇੰਡਸਟਰੀ।
ਐਮਐਸਐਮਈ ਨੇ ਵੀ ਹਿੱਸਾ ਲਿਆ?
ਇਹਦੇ 'ਚ ਐਮਐਸਐਮਈ ਛੋਟੀਆਂ ਕੰਪਨੀਆਂ ਨੇ ਬਹੁਤ ਜ਼ਿਆਦਾ ਹਿੱਸਾ ਲਿਆ।
ਕਿੰਨੇ ਪਾਰਟੀਸਪੇਟ?
ਟੋਟਲ ਉਨਤਾਲੀ ਪਾਰਟਿਸਪੈਂਟ ਹੈ। ਈਵਨ ਇਹਦੇ 'ਚ ਜਿਹੜਾ ਵੱਡਾ ਤੋਂ ਵੱਡਾ ਪਾਰਟਿਸਪੈਂਟ ਹੈ ਉਹ ਮਹਿੰਦਰਾ ਸਵਰਾਜ ਹੈ, ਜਿਹੜਾ ਟਰੈਕਟਰ ਮੇਕਰ ਹੈ, ਉਹ ਵੀ ਇਹਦੇ 'ਚ ਆਏ। ਔਰ ਬਈ ਕਈ ਬਹੁਤ ਛੋਟੀਆਂ ਛੋਟੀਆਂ ਕੰਪਨੀਆਂ, ਫਗਵਾੜੇ ਦੀ ਕੰਪਨੀ ਵੀ ਇੱਕ ਆਈ ਹੈ। ਜਿਹੜੀਆਂ ਛੋਟੀਆਂ ਕੰਪਨੀਆਂ ਛੋਟੇ ਪਾਰਟਸ ਬਣਾਉਣ ਵਾਲੀਆਂ ਔਰ ਉਹਨਾਂ ਦੇ ਵਰਕਰ ਬੜੀਆਂ ਕੰਪਨੀਆਂ ਤੋਂ ਆ ਕੇ ਸਿੱਖਦੇ ਵੀ ਹੈ ਵੀ ਇੱਥੇ ਕੀ ਇੰਪਰੂਵਮੈਂਟ ਹੋ ਰਹੀ ਹੈ।
Thank you.
ਨਾਮ ਐਸ ਬੀ ਸਿੰਘ ਹੈ, ਮੈਂ ਸੀ ਆਈ ਸੀ ਯੂ ਦੇ ਵਿੱਚ ਜੁਆਇੰਟ ਸੈਕਟਰੀ ਹੈਗਾ।
ਸਰ, ਅੱਜ ਜਿਹੜਾ ਇਹ ਪ੍ਰੋਗਰਾਮ ਕਰਵਾਇਆ ਜਾ ਰਿਹਾ, ਕੀ ਮੋਟਿਵ ਹੈਗਾ, ਕਿੱਥੋਂ ਕਿੱਥੋਂ ਪਾਰਟਿਸਿਪੇਟ ਜਿਹੜੇ ਹੋਏ ਆ ਇੱਥੋਂ ਤੇ ਕੀ- ਕਿੰਨਾ ਕੁ ਜਿਹੜਾ ਪ੍ਰੋਗਰੈਸ ਹੋਈ ਹੈ?
ਇਹ ਜਿਹੜਾ ਪ੍ਰੋਗਰਾਮ ਹੈਗਾ, ਇਹ ਚੌਦ੍ਹਵਾਂ ਸਾਲ ਹੈਗਾ, ਫੋਰਟੀਨਥ ਨੈਸ਼ਨਲ ਕਾਇਜ਼ਨ ਕੰਪੀਟੀਸ਼ਨ ਹੈਗਾ। ਅਸੀਂ ਹਰ ਸਾਲ ਜਨਵਰੀ ਦੇ ਮਹੀਨੇ 'ਚ ਕੰਪੀਟੀਸ਼ਨ ਕਰਦੇ ਹੈਗੇ ਆ।
ਇਸ ਵਾਰ ਕਾਫੀ ਓਵਰਵੈਲਮਿੰਗ ਰਿਸਪੌਂਸ ਰਿਸਪੌਂਸ ਹੈ। ਅੱਗੇ ਆਮ ਤੌਰ ਤੇ ਛੱਬੀ ਸਤਾਈ ਟੀਮਾਂ ਤੱਕ ਹੁੰਦੀਆਂ, ਇਸ ਵਾਰੀ ਟੋਟਲ ਅਠੱਤੀ ਟੀਮਾਂ ਹੈਗੀਆਂ ਔਰ ਉਹ ਪੈਨ ਇੰਡੀਆ ਲੈਵਲ ਦੀ ਰਿਪਰੈਜ਼ੈਂਟੇਸ਼ਨ ਹੈ। ਔਰੰਗਾਬਾਦ ਤੋਂ, ਭਿਵਾੜੀ ਤੋਂ, ਊਨਾ ਤੋਂ, ਹੁਸ਼ਿਆਰਪੁਰ ਤੋਂ, ਇੱਦਾਂ ਅਲੱਗ-ਅਲੱਗ ਸਟੇਟਸ ਤੋਂ ਟੀਮਸ ਆਈਆਂ ਹੋਈਆਂ ਐਂਡ ਰਾਜਸਥਾਨ ਤੋਂ ਵੀ ਟੀਮਸ ਆਈਆਂ ਹੋਈਆਂ। ਸੋ ਇਸ ਵਾਰ ਦਾ ਜਿਹੜਾ ਰਿਸਪੌਂਸ ਹੈ, ਕਾਫੀ ਓਵਰਵੈਲਮਿੰਗ ਹੈਗਾ। ਰਾਦਰ ਅਸੀਂ ਅੱਗੇ ਤਿੰਨ ਤਿੰਨ ਟੀਮ ਤੱਕ ਅਕੋਮੋਡੇਟ ਕਰ ਦਈਆਂ, ਲੇਕਿਨ ਇਸ ਵਾਰੀ ਸਗੋਂ ਲਿਮਿਟ ਕੀਤੀ ਹੈ ਕਿ ਦੋ ਤੋਂ ਵੱਧ ਇੱਕ ਟੀਮ ਦੀ ਅਸੀਂ ਨਹੀਂ ਲੈ ਰਹੇ ਹੈਗੇ ਕਿਸੇ ਵੀ ਕੰਪਨੀ ਤੋਂ। ਔਰ ਇਹ ਜਿਹੜਾ ਇਵੈਂਟ ਹੈਗਾ, ਇਹਦੇ ਇਹ ਇਹ ਅਸੀਂ ਇੱਕ ਡਬਲ ਪਲੇਟਫਾਰਮ ਕ੍ਰੀਏਟ ਕੀਤਾ ਹੋਇਆ ਲਰਨਿੰਗ ਥਰੂ ਸ਼ੇਅਰਿੰਗ ਦਾ। ਉਹਦੇ 'ਚ ਕੀ ਹੈ ਕਿ ਜਿਹੜੀਆਂ ਇਹ ਅਠੱਤੀ ਟੀਮਾਂ ਹੈਗੀਆਂ, ਇਹਨਾਂ ਦਾ ਆਪਸ ਕੰਪੀਟੀਸ਼ਨ ਹੈਗਾ, ਲੇਕਿਨ ਤਕਰੀਬਨ ਡੇਢ ਦੋ ਸੌ ਕੰਪਨੀਜ਼ ਹੋਰ ਦੇ ਜਿਹੜੇ ਰਿਪਰੈਜ਼ੈਂਟੇਟਿਵ ਆਏ ਹੋਏ ਆ, ਉਹ ਉਹਨਾਂ ਨੂੰ ਲਰਨਿੰਗ ਥਰੂ ਸ਼ੇਅਰਿੰਗ ਹੋ ਰਹੀ ਹੈ। ਯਾਨੀ ਕਿਸੇ ਫੈਕਟਰੀ ਨੇ, ਫਾਰਮ ਪਾਰਟਸ ਨੇ, ਹੀਰੋ ਸਾਈਕਲ ਨੇ ਆਪਣੇ ਇੱਥੇ ਕੋਈ ਪ੍ਰੋਬਲਮ ਦਾ ਹੱਲ ਲੱਭਿਆ ਔਰ ਸੇਮ ਪ੍ਰੋਬਲਮ ਕਿਸੇ ਹੋਰ ਫੈਕਟਰੀ 'ਚ ਵੀ ਚੱਲ ਰਹੀ ਹੈ, ਤਾਂ ਉਹਨੂੰ ਰੈਡੀਮੇਡ ਸੋਲੂਸ਼ਨ ਆਪਣੇ ਇੱਥੇ ਦਿਖ ਗਿਆ ਕਿ ਹਾਂ ਜੀ, ਇਹ ਪ੍ਰੋਬਲਮ ਦਾ ਸਾਡੇ ਕੋਲ ਸਾਨੂੰ ਰੈਡੀਮੇਡ ਸੋਲੂਸ਼ਨ ਮਿਲ ਗਿਆ। ਸੋ ਇਹ ਜਿਹੜਾ ਇਵੈਂਟ ਹੈਗਾ, ਇਸ ਇਸ ਵਾਰ ਟੋਟਲ ਅਠੱਤੀ ਟੀਮਸ ਆਈਆਂ ਹੈਗੀਆਂ ਔਰ ਬਹੁਤ ਹੀ ਓਵਰਵੈਲਮਿੰਗ ਰਿਸਪੌਂਸ ਚੱਲ ਰਿਹਾ ਹੈਗਾ। ਔਰ ਇਹ ਇਹਦੇ ਨਾਲ ਉਹ ਜਿਹੜਾ ਇੱਕ ਹੈਗਾ ਆਪਾਂ ਮੇਕ ਇਨ ਲੁਧਿਆਣਾ ਨੂੰ ਅੱਗੇ ਅਸੀਂ ਜਿਹੜਾ ਮੋਟੀਵੇਟ ਕਰ ਰਹੇ ਹੈਗੇ ਆ ਕਿ ਜ਼ਿਆਦਾ ਤੋਂ ਜ਼ਿਆਦਾ ਲੋਕੀ ਮੇਕ ਇਨ ਲੁਧਿਆਣਾ ਨੂੰ ਪ੍ਰਮੋਟ ਕਰਨ, ਉਸ ਦੇ ਵਿੱਚ ਕਾਫੀ ਸਹਿਯੋਗ ਮਿਲ ਰਿਹਾ ਇਸ ਇਵੈਂਟ ਰਾਹੀਂ।
ਸਾਨੂੰ ਲੱਗਦਾ ਇਹਦੇ ਨਾਲ ਇੰਡਸਟਰੀ ਨੂੰ ਵੀ ਗਰੋ ਅਪ ਹੋਊਗਾ।
ਬਿਲਕੁਲ ਜੀ, ਇਹ ਜਦੋਂ ਆਪਾਂ ਕੋਈ ਆਪਣੀ ਇਹ ਜਿਹੜੀ ਕਾਇਜ਼ਨ ਇਵੈਂਟ ਹੁੰਦਾ, ਇਹ ਇੱਕ ਟੀਮ ਵਰਕ ਨੂੰ ਪ੍ਰਮੋਟ ਕਰਦਾ ਹੈ ਕਿ ਮਿਲ ਕੇ ਕਿਸੇ ਪ੍ਰੋਬਲਮ ਦਾ ਸੋਲੂਸ਼ਨ ਲੱਭਿਆ ਜਾਏ। ਸੋ ਇਹ ਜਿਹੜਾ ਹੈਗਾ, ਇਹਦੇ ਨਾਲ ਟੀਮ ਵਰਕ ਜਿੱਥੇ ਪ੍ਰਮੋਟ ਹੁੰਦੀ ਹੈ, ਉੱਥੇ ਐਮਐਸਐਮਈਜ਼ ਨੂੰ ਵੀ ਇਹ ਇੱਕ ਆਪਣੇ ਤੌਰ ਤੇ ਵਰਕਿੰਗ ਕਰਨ ਦਾ ਤਰੀਕਾ ਮਿਲ ਰਿਹਾ ਹੈ ਕਿ ਜੇ ਕੋਈ ਪ੍ਰੋਬਲਮ ਆਏ ਤਾਂ ਉਹਦਾ ਹੱਲ ਕਿਵੇਂ ਲੱਭਿਆ ਜਾ ਸਕਦਾ ਹੈਗਾ।
ਸਰ, ਐਮਐਸਐਮਈ ਬਹੁਤ ਵੱਡੇ ਪੱਧਰ ਤੇ ਲੁਧਿਆਣਾ 'ਚ, ਸੋ ਲੱਗਦਾ ਹੈ ਕਿ ਇਦਾਂ ਦੇ ਪ੍ਰੋਗਰਾਮਾਂ ਦੇ ਨਾਲ ਐਮਐਸਐਮਈ ਨੂੰ ਵੀ ਉਛਾਲ ਮਿਲੂਗਾ ਤੇ ਜਿਹੜੇ ਛੋਟੇ ਕਾਰੋਬਾਰੀ ਉਹਨਾਂ ਨੂੰ ਮਦਦ ਮਿਲ ਸਕਦੀ?
ਬਿਲਕੁਲ, ਅਸੀਂ ਇਸ ਇਸ ਦੇ ਵਿੱਚ ਇੱਕ ਸਪੈਸ਼ਲ ਕੈਟਾਗਰੀ ਐਮਐਸਐਮਈਜ਼ ਦੀ ਰੱਖੀ ਹੋਈ ਹੈ ਜਸਟ ਟੂ ਪ੍ਰਮੋਟ, ਕਿਉਂਕਿ ਕਈ ਵਾਰੀ ਹੁੰਦਾ ਕਿ ਲਾਰਜ ਇੰਡਸਟਰੀ ਜਿਹੜੀ ਹੈਗੀ ਹੈ, ਐਮਐਸਐਮਈ ਉਸ ਤਰੀਕੇ ਦੀ ਪ੍ਰੈਜੈਂਟੇਸ਼ਨ ਜਾਂ ਉਸ ਤਰੀਕੇ ਨਾਲ ਪ੍ਰੈਜ਼ੈਂਟ ਨਹੀਂ ਕਰ ਪਾਉਂਦਾ, ਤਾਂ ਅਸੀਂ ਇਹਦੀ ਇੱਕ ਸਪੈਸ਼ਲ ਕੈਟਾਗਰੀ ਐਮਐਸਐਮਈਜ਼ ਦੀ ਵੀ ਰੱਖੀ ਹੋਈ ਹੈ। ਜਿਹੜੇ ਐਮਐਸਐਮਈ ਇੱਥੇ ਪਾਰਟਿਸਪੇਟ ਕਰ ਰਹੇ ਆ, ਉਹਨਾਂ ਨੂੰ ਸਪੈਸ਼ਲ ਅਵਾਰਡਸ ਅਸੀਂ ਮੋਟੀਵੇਸ਼ਨ ਵਾਸਤੇ ਦੇ ਰਹੇ ਹੈਗੇ ਆ। ਪਰ ਉਹਦੇ ਨਾਲ ਨਾਲ ਉਹਨਾਂ ਨੂੰ ਜੋ ਅਸੀਂ ਦੇਖ ਰਹੇ ਹੈਗੇ ਆ, ਐਮਐਸਐਮਈਜ਼ ਦੀ ਵੀ ਪਾਰਟਿਸਪੇਸ਼ਨ ਬਹੁਤ ਵਧੀਆ ਲੈਵਲ ਦੀ ਆ ਰਹੀ ਹੈ।
ਸਰ, ਯੰਗਸਟਰ ਨੇ ਵੀ ਪਾਰਟਿਸਿਪੇਟ ਕੀਤਾ ਹੈ, ਉਹ ਵੀ ਇੰਡਸਟਰੀ ਨੂੰ ਲੈ ਕੇ ਲੱਗੇ।
ਮੈਕਸਿਮਮ ਯੰਗਸਟਰਸ ਹੀ ਹੈਗੇ। ਤੁਸੀਂ ਜੇ ਦੇਖ ਰਹੇ ਹੈਗੇ ਹੋ ਤਾਂ ਜ਼ਿਆਦਾਤਰ ਯੰਗਸਟਰਸ ਹੀ ਹੈ ਜਿਹੜੇ ਇਸ ਟੀਮ ਜਿਹਨਾਂ ਟੀਮਸ ਦੇ ਵਿੱਚ ਪਾਰਟਿਸਪੇਟ ਕਰ ਰਹੇ ਹੈਗੇ। ਸੋ ਇਹ ਇੱਕ ਕਾਫੀ ਸਕਸੈਸਫੁਲ ਇਵੈਂਟ ਰਿਹਾ ਇਸ ਸਾਲ ਦਾ ਸਾਡਾ ਜਿਹੜਾ ਕਾਇਜ਼ਨ।